ਓਏ ਦਲਾਵਰਾ।
ਹਾਂਜੀ ਜਨਾਬ।
ਦੇਖਦਾ ਕੀ ਐ, ਬਹੁਤ ਲੇਟ ਹੋ ਰਿਹਾ। ਲੈ ਪਾ ਫਿਰ ਮੋਟਾ ਮੋਟਾ ਜਾ। ਉਹ ਮੇਰੇ ਅੰਦਰ ਤਾਂ ਦਾਰੂ ਵਾਲੇ ਕੀੜਿਆਂ ਨਾਲ ਨਾਲ ਸ਼ੈਤਾਨ ਵੀ ਜਾਗ ਰਿਹਾ ਹੈ।
ਉਹ ਕਿਹੜਾ ਜਨਾਬ ਜੀ?
ਉਹ ਤੈਨੂੰ ਪਤਾ ਹੈ ਜਗਰੂਪ।
ਦੱਸੋ ਤਾਂ ਸਹੀ ਜੀ।
ਜਨਾਬ ਦਾ ਚੀਜ਼ੇ ਬਾਲੀ ਤਗੜੀ ਚੱਕੀ ਫਿਰਦਾ ਹੈ।
ਬੜੇ ਚਿਰਾਂ ਬਾਅਦ ਕਿਸੇ ਕੂੰਜ ਦਾ ਮਾਸ ਨੋਚਣ ਨੂੰ ਜੀ ਕਰਦਾ ਹੈ।
ਖੁੱਲ ਕੇ ਦੱਸੋ ਜਨਾਬ ਜੀ।
ਓਏ ਅੱਜ ਕਿੱਥੇ ਗਏ ਤੇ ਕੁੜੀ ਨੀ ਦੇਖੀ ਤੈਂ?
ਉਹ ਤਾਂ ਜੀ ਅੱਗ ਦੀ ਲਾਟ ਸੀ ਜੀ।
ਬਸ ਫੇਰ।
ਜਨਾਬ, ਪਹਿਲਾਂ ਹੀ ਚੱਕੋ, ਅੱਗ ਦੀ ਲਾਟ ਨੂੰ ਫੇਰ ਦੇਖਾਂਗੇ।
ਓਏ ਦਲਾਵਰਾ, ਗੱਲ ਅੱਗ ਦੀ ਲਾਟ ਦੀ ਐ, ਜਿਹੜੀ ਮੇਰੇ ਸੀਨੇ 'ਚ ਲਾਟ ਬਲ ਰਹੀ ਐ, ਉਹਨੂੰ ਫਿਰ ਅੱਗ ਦੀ ਲਾਟ ਨੂੰ ਅੱਗ ਦੀ ਲਾਟ ਹੀ ਖਤਮ ਕਰੂਗੀ।
ਉਹ ਤਾਂ ਅੱਜ ਅਸੀਂ ਨਾ ਉੱਥੇ ਹੀ ਦੇਖ ਲਿਆ ਸੀ।
ਬਸ ਫੇਰ ਕੋਈ ਨਾ।
ਜਨਾਬ ਜੀ, ਮਨ ਪਰਚਾਵਾ ਵੀ ਜ਼ਰੂਰੀ ਹੈ ਜੀ।
ਓਏ ਜ਼ਰੂਰੀ ਹੈ ਜਗਰੂਪ, ਇਹ ਸ਼ੁਗਲ ਮੇਲਾ ਜ਼ਰੂਰੀ ਹੈ। ਲੈ ਲਾਓ ਫਿਰ।
ਪਾਪ ਕਰਨ ਦੇ ਨਾਲ ਪੁੰਨ ਵੀ ਹੋ ਜੇ ਇੱਕ ਨੱਦਾ।
ਹਾਂ,
ਸਮਝਦਾਰ ਹੋਵੋਗੇ ਦਲਾਵਰਾ। ਆਹਾ, ਤੇ
ਆਹਾ।
ਇਹ ਵੀ ਸੀਨਾ ਚੀਰਦੀ ਜਾਂਦੀ ਹੈ ਜੀ।
ਇੱਕ ਗੱਲ ਹੋਰ, ਹਲਕ ਚੀਰਦੀ ਜਾਂਦੀ ਐ। ਤੇ ਇੱਕ ਗੱਲ ਹੋਰ,
ਹਾਂਜੀ,
ਦੋਏ ਅੱਤਵਾਦੀ ਅੱਜ ਚਾਹੇ ਕੁਛ ਹੋ ਜੇ, ਬੋਤਲਾਂ ਭਾਵੇਂ ਦੋ ਪੀ ਲੋ, ਚਾਰ ਪੀ ਲੋ, ਮੇਰੇ ਸਾਲਿਆਂ ਦਾ ਗੱਠ ਗੱਠ ਮਾਸ ਚੱਕ ਦੋ ਅੱਜ।
ਠੀਕ ਹੈ ਜੀ।
ਸਾਰੀ ਰਾਤ ਕਟਾਪਾ ਚੱਲੇ, ਤੜਕੇ ਨੂੰ ਲੱਤਾਂ ਤੁਰਨ ਜੋਗ ਨਾ ਰਹਿਣ।
ਇੱਕ ਇੱਕ ਪੈਗ ਹੁਣੀ ਚੱਕ ਲਾਣੇ ਆ।
ਠੀਕ ਹੈ, ਬਸ ਠੋਕ।